ਹੈਪੀ, ਆ ਬੂਫਰ ਬੰਦ ਕਰਾ ਮਾੜੇ।
ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਚੱਲੇ ਹਾਂ ਜੀ ਅੱਜ ਵਿਆਹ। ਵਿਆਹ ਸਾਡੇ ਡਰਾਈਵਰ ਦੀ ਕੁੜੀ ਦਾ ਵਿਆਹ। ਤੇ ਆਪਾਂ ਹੁਣ ਗੱਡੀ 'ਚ ਬੈਠ ਗਏ ਹਾਂ, ਰਸਤੇ 'ਚ ਜਾ ਰਹੇ ਹਾਂ। ਤੇ ਤੁਸੀਂ ਵੀ ਚੱਲੋ ਸਾਡੇ ਨਾਲ। ਤੇ ਮੇਰੀ ਸਹੇਲੀ ਹੈ ਮੇਰੇ ਨਾਲ ਵਿਆਹ ਤੇ ਜਾਣ ਵਾਸਤੇ। ਇਸ ਨੂੰ ਵੀ ਸੱਦਿਆ ਉਹਨਾਂ ਨੇ ਵਿਆਹ, ਇਹ ਵੀ ਜਾ ਰਹੀ ਹੈ ਵਿਆਹ ਸਾਡੇ ਨਾਲ। ਤੇ ਮੇਰੀ ਗੁੱਤ ਕਰ ਰਹੀ ਹੈ ਮੇਰੀ ਸਹੇਲੀ ਗੱਡੀ 'ਚ ਬੈਠੀ, ਕਲਿੱਪ ਲਾ ਰਹੀ ਹੈ ਮੇਰੇ। ਚਲੋ ਜੀ, ਆਪਾਂ ਦਿਖਾਵਾਂਗੇ ਤੁਹਾਨੂੰ ਅੱਗੇ ਵਿਆਹ।
ਦੇਖ ਹੁਣ ਪਿੰਡਾਂ 'ਚ ਦੁੱਧ ਬਹੁਤ ਆਉਂਦਾ ਹੈ ਨਾ।
ਹਾਂ ਹਾਂ, ਪਿੰਡਾਂ 'ਚ ਤਾਂ ਦੁੱਧ ਤਾਂ ਹੀ ਆ।
ਲਾਇਆ।
ਦੁੱਧ ਹੀ ਆ ਪਿੰਡਾਂ 'ਚ ਤਾਂ, ਲੋਕ ਦਿੰਦੇ ਆ।
ਬਹੁਤ ਦੁੱਧ ਆਉਂਦਾ ਹੈ।
ਦਿੰਦੇ ਆ ਲੋਕ ਦੁੱਧ ਬਾਅਦ ਪਿੰਡਾਂ 'ਚ, ਆਪਣੇ ਨਹੀਂ ਦਿੰਦੇ ਹੈਗੇ।
ਧਰਮਪਾਲ ਦਾ।
ਹਾਂ।
ਜੇ ਕੁਛ ਵੀ ਹੈ ਕਿਸੇ ਹਰੇਕ ਦੇ।
ਨਾ, ਪਿੰਡਾਂ ਵਾਲੇ ਸਾਰੇ ਹੀ ਦੁੱਧ ਬਾਅਦ ਇੱਕ ਦੂਜੇ ਦੇ ਦਿੰਦੇ ਆ।
ਦਿੰਦੇ ਨੇ।
ਹਰੇਕ ਦੇ ਆਉਂਦੇ ਆ। ਆਪਣੇ ਹੁਣ ਸ਼ਹਿਰਾਂ 'ਚ ਕਿਹਦੇ ਮੱਝਾਂ ਨੇ? ਦਊ ਕੀ ਅਗਲਾ, ਆਪ ਤਾਂ ਮੁੱਲ ਦਾ ਲੈਂਦਾ ਆਪਣੇ ਇੱਥੇ।
ਕਹਿੰਦੀ ਆ ਵੀ ਆਪਣੇ ਹੈ ਹੀ ਨਹੀਂ।
ਹਾਂ, ਜੇ ਘਰ ਦਾ ਦੁੱਧ ਹੋਊ ਫੇਰ ਹੀ ਦਊ ਕਿਸੇ ਨੂੰ ਦੁੱਧ ਅਗਲਾ।
ਇਹ ਸਾਡੀ ਬਹੁਤ ਦੁੱਧ ਇਕੱਠਾ ਹੋਇਆ ਪਿਆ।
ਹਾਂ, ਬਾਕੀ ਬੰਦੇ ਦਾ ਜੇ ਆਪ ਦਿੰਦਾ ਹੋਊ ਫੇਰ ਹੀ ਅਗਲਾ ਦੇ ਕੇ ਜਾਂਦਾ, ਨਹੀਂ ਕੌਣ ਦੇਣ ਜਾਂਦਾ ਦੁੱਧ?
ਵੀ ਐਡੇ ਤੋਲੇ ਤੋਂ ਨਹੀਂ ਲਾ ਵਧਾਤਾ ਦਹੀਂ।
ਨਾ, ਵਧੀਆ ਗੱਲ ਆ। ਲਓ ਜੀ, ਨੰਦਾਂ ਵਾਲੀ ਕੁੜੀ ਤਿਆਰ ਹੋ ਰਹੀ ਹੈ ਤੇ ਤਿਆਰੀ ਕਰ ਰਹੀਆਂ ਨੇ ਕੁੜੀ ਦੀ।
ਆਨੰਦ ਕਾਰਜ ਵੇਲੇ ਕੁੜੀ ਨੇ ਸਿੰਪਲ ਸੂਟ ਪਾਇਆ ਸੀ। ਸਾਰੇ ਹੁਣ ਸਿੰਪਲ ਸੂਟ ਪਾਉਂਦੇ ਆ ਆਨੰਦ ਕਾਰਜ ਵੇਲੇ, ਉਸ ਤੋਂ ਬਾਅਦ ਤਿਆਰ ਹੁੰਦੇ ਨੇ। ਬਹੁਤ ਰੂਪ ਚੜ੍ਹਿਆ ਤੀ ਕੁੜੀ ਨੂੰ।
ਕਿਹਾ ਸੀ ਅਸੀਂ ਤਾਂ ਉਹਨਾਂ ਨੂੰ, ਪਾਰਟੀ ਨੂੰ, ਉਹ ਕਹਿੰਦਾ ਵੀ ਫਿਰ ਨਾ ਸਾਡਾ ਕਮੇਟੀ ਦੇ, ਮੈਂ ਵਿਚਾਲੇ ਲਾਉਣੀ ਆ, ਉਹ ਕੁੜੀ ਨੇ ਲਾ ਲਈ।
ਅਸੀਂ ਥੋੜ੍ਹਾ ਜਿਹਾ ਸਾਝਰੇ ਚਲੇ ਗਏ ਸੀ, ਆਨੰਦ ਕਾਰਜ ਲੇਟ ਹੀ ਹੋਏ ਨੇ। ਤੇ ਆਪਾਂ ਵੀਡੀਓ ਬਣਾ ਲਈ ਉੱਥੇ ਬੈਠ ਕੇ। ਤੇ ਸਾਰਿਆਂ ਨੇ ਕੀਤੀ ਖੂਬ ਸਾਰੀ ਮਸਤੀ ਬੈਠ ਕੇ। ਅੱਜ ਵੀਡੀਓ ਲੇਟ ਹੋ ਗਈ, ਵੀਡੀਓ ਹੈ ਨਹੀਂ ਸੀ ਮੇਰੇ ਕੋਲ ਕੋਈ। ਤੇ ਮੈਂ ਹੁਣ ਵੀਡੀਓ ਪਾ ਰਹੀ ਹਾਂ ਜਿੰਨੀ ਕੁ ਮੇਰੇ ਕੋਲ ਹੈਗੀ ਸੀ। ਤੇ ਮੇਰੀ ਸਹੇਲੀ ਹੁਣ ਕੁੜੀ ਦਾ ਟਿੱਕਾ ਠੀਕ ਕਰ ਰਹੀ ਹੈ ਨੇ, ਚੁੰਨੀ ਸੈੱਟ ਕਰਕੇ ਦੇ ਰਹੀ ਹੈ। ਅਸੀਂ ਸਾਝਰੇ ਚਲੇ ਗਏ ਸੀ ਥੋੜ੍ਹਾ ਜਿਹਾ ਕੁੜੀ ਨੂੰ ਤਿਆਰ ਕਰਨ ਵਾਸਤੇ। ਚਲੋ ਜੀ, ਧੀਆਂ ਸਭ ਦੀਆਂ ਸਾਂਝੀਆਂ ਨੇ। ਇਹ ਸਾਡੇ ਡਰਾਈਵਰ ਦੀ ਬੇਟੀ ਹੈ, ਉਹਨਾਂ ਦੀ ਮੈਰਿਜ ਸੀ। ਜਦੋਂ ਆਪਣੇ ਨਾਲ ਕੋਈ ਬੰਦਾ ਰਹਿੰਦਾ ਸੀਰੀ ਸਾਂਝੀ, ਤਾਂ ਇੱਕ ਆਪਣੀ ਫੈਮਿਲੀ ਦੀ ਤਰ੍ਹਾਂ ਬਣ ਜਾਂਦੇ ਆ ਉਹ। ਗੁੜੀਆ ਬਹੁਤ ਸਿਆਣੀ ਹੈ, ਬਹੁਤ ਪੜ੍ਹ ਲਿਖ ਕੇ ਸਰਵਿਸ ਕਰ ਰਹੀ ਹੈ ਗੁੜੀਆ। ਬਹੁਤ ਪੜ੍ਹਾਇਆ ਵੀਰੇ ਨੇ ਕੁੜੀ ਨੂੰ ਆਪਣੀ ਨੂੰ ਪੂਰਾ ਤਨਦੇਹੀ ਨਾਲ ਮਿਹਨਤ ਕਰਕੇ।
Nippy Dhillon WhatsApp audio.
Hello, hello. Hello, hello. Hello, hello.
ਅੱਗੇ ਪਹਿਲੇ ਸਮੇਂ ਵਿੱਚ ਕੁੜੀਆਂ ਨੂੰ ਘਰੇ ਇਸ ਤਰ੍ਹਾਂ ਤਿਆਰ ਕੀਤਾ ਜਾਂਦਾ ਸੀ। ਹੁਣ ਦੁਬਾਰਾ ਰੀਤੀ ਰਿਵਾਜ ਉਹੀ ਚੱਲ ਪੈਣਗੇ। ਘਰੇ ਤਿਆਰ ਕਰਨ ਵਾਲੇ ਘਰ ਦਾ ਵਿਆਹ ਬਹੁਤ ਵਧੀਆ ਲੱਗਦਾ, ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਦਾ। ਪੈਲਸਾਂ ਵਾਲੇ ਵਿਆਹ ਨੂੰ ਕਿਤੇ ਦੁੱਗਣਾ ਵਧੀਆ ਲੱਗਦਾ।
ਹਾਂ। ਹੂੰ। ਹੂੰ। ਹੈਂ?
ਤੁਸੀਂ ਦੱਸਣਾ ਤੁਹਾਨੂੰ ਕਿਵੇਂ ਲੱਗੇ
ਚਾਰ।
ਘਰ ਦਾ ਵਿਆਹ? ਮੈਨੂੰ ਤਾਂ ਬਹੁਤ ਵਧੀਆ ਲੱਗਿਆ। ਵੀਡੀਓ ਨੂੰ ਫੁੱਲ ਵਾਚ ਕਰਿਓ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ।